ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਨਾਂ ਦੇ ਜੀਵਨ ਤਹਿਤ ਅੱਜ ਅਸੀਂ ਸਰਵਣ ਕਰਾਂਗੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਤੇ ਉਹਨਾਂ ਦੇ ਬਾਣੀ ਅਤੇ ਰਹਿਣ ਸਹਿਣ ਬਾਰੇ ਕੁਝ ਜਾਣਕਾਰੀ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਫੇਰੂਮੱਲ ਜੀ ਦੇ ਘਰ ਮਾਤਾ ਸਰਵਾਈ ਜੀ, ਜਿਨ੍ਹਾਂ ਨੂੰ ਦਇਆ ਕੌਰ ਵੀ ਕਹਿੰਦੇ ਸਨ, ਦੇ ਘਰ ਮੱਤੇ ਦੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਹੋਇਆ। ਆਪ ਜੀ ਦੀ ਸ਼ਾਦੀ ਬੀਬੀ ਖੀਵੀ ਜੀ ਨਾਲ ਹੋਈ, ਜੋ ਸ੍ਰੀ ਦੇਵੀ ਚੰਦ ਜੀ ਦੀ ਪੁੱਤਰੀ ਸਨ ਤੇ ਪਿੰਡ ਸੰਘਰ ਨੇੜੇ ਖਡੂਰ ਸਾਹਿਬ ਦੇ ਰਹਿਣ ਵਾਲੇ ਸਨ। ਆਪ ਦੇ ਘਰ ਦੋ ਪੁੱਤਰ ਦਾਸੂ ਜੀ ਅਤੇ ਦਾਤੂ ਜੀ ਅਤੇ ਦੋ ਪੁੱਤਰੀਆਂ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ ਨੇ ਜਨਮ ਲਿਆ। ਆਪ ਜੀ ਨੇ ਕੁੱਲ ਬਾਹਠ ਸ਼ਬਦ ਗੁਰਬਾਣੀ ਦੀ ਰਚਨਾ ਕੀਤੀ। ਆਪ ਜੀ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਜੋਤੀ ਜੋਤ ਸਮਾ ਗਏ। ਆਪ ਜੀ ਨੇ ਕੁੱਲ ਸੰਤਾਲੀ ਸਾਲ ਦੀ ਉਮਰ ਭੋਗੀ। ਆਪ ਜੀ ਨੂੰ ਚੌਦਾਂ ਛੇ ਪੰਦਰਾਂ ਸੌ ਉਨਤਾਲੀ ਨੂੰ ਕਰਤਾਰਪੁਰ ਸਾਹਿਬ ਵਿਖੇ ਗੱਦੀ ਦੀ ਪ੍ਰਾਪਤੀ ਹੋਈ ਤੇ ਆਪ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਤੱਕ ਗੁਰਗੱਦੀ ਤੇ ਰਹੇ। ਪਰਿਵਾਰ ਪਿਛੋਕ ਆਪ ਜੀ ਦੇ ਪਰਿਵਾਰਕ ਪਿਛੋਕੜ ਤੇ ਜਨਮ ਬਾਰੇ। ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਂ ਭਾਈ ਲਹਿਣਾ ਜੀ ਸੀ। ਉਹਨਾਂ ਦੇ ਪਿਤਾ ਭਾਈ ਫੇਰੂਮੱਲ ਜੀ ਬਹੁਤ ਮਿਲਾਪੜੇ ਸੁਭਾਅ ਵਾਲੇ ਅਤੇ ਚੰਗੇ ਪੜ੍ਹੇ ਲਿਖੇ ਸਨ। ਮੱਤੇ ਦੀ ਸਰਾਂ, ਹੁਣ ਸਰਾਏ ਨਾਗਾ, ਜ਼ਿਲ੍ਹਾ ਮੁਕਤਸਰ ਵਿਖੇ ਭਾਈ ਫੇਰੂਮੱਲ ਜੀ ਦੇ ਘਰ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਆਪ ਜੀ ਦਾ ਜਨਮ ਹੋਇਆ। ਇੱਥੇ ਭਾਈ ਫੇਰੂਮੱਲ ਚੌਧਰੀ ਤਖਤਮੱਲ ਦੇ ਮੁਨਸ਼ੀ ਵਜੋਂ ਕੰਮ ਕਰਦੇ ਸਨ। ਚੌਧਰੀ ਤਖਤਮੱਲ ਦੇ ਸੱਤ ਪੁੱਤਰ ਸਨ ਅਤੇ ਇੱਕ ਧੀ ਸੀ। ਧੀ ਦਾ ਨਾਂ ਵਿਰਾਈ ਸੀ। ਬਾਬਾ ਫੇਰੂਮੱਲ ਜੀ ਇਸ ਨੂੰ ਧਰਮ ਦੀ ਭੈਣ ਮੰਨਦੇ ਸਨ। ਵਿਰਾਈ ਜੀ ਵੀ ਲਹਿਣੇ ਜੀ ਨੂੰ ਆਪਣਾ ਭਤੀਜਾ ਸਮਝਦੀ ਤੇ ਬਹੁਤ ਪਿਆਰ ਕਰਦੀ ਸੀ।
ਵਿਰਾਈ ਜੀ ਦਾ ਵਿਆਹ ਖੰਡੂਰ ਪਿੰਡ ਦੇ ਚੌਧਰੀ ਮਹਿਮੇ ਨਾਲ ਸੰਨ ਪੰਦਰਾਂ ਸੌ ਚਾਰ ਈਸਵੀ ਵਿੱਚ ਹੋਇਆ ਸੀ। ਕੁਝ ਚਿਰ ਤਾਂ ਭਾਈ ਫੇਰੂਮੱਲ ਜੀ ਦਾ ਕੰਮ ਚੰਗਾ ਚੱਲਿਆ, ਪਰ ਫੇਰ ਕਿਸੇ ਕਾਰਨ ਚੌਧਰੀ ਤਖਤਮੱਲ ਨਾਲ ਅਣਬਣ ਹੋ ਗਈ। ਇੱਕ ਵੇਰੀ ਤਾਂ ਵਰਾਈ ਜੀ ਨੇ ਵਿੱਚ ਪੈ ਕੇ ਸੁਲਾਹ ਕਰਵਾ ਦਿੱਤੀ, ਪਰ ਛੇਤੀ ਹੀ ਫਿਰ ਵਿਗਾੜ ਪੈ ਗਿਆ, ਜਿਸ ਕਾਰਨ ਉਹਨਾਂ ਨੇ ਹਰੀਕੇ ਪੱਤਨ ਹੱਟੀ ਪਾ ਲਈ, ਪਰ ਬਹੁਤਾ ਚਿਰ ਉੱਥੇ ਨਾ ਟਿਕ ਸਕੇ ਅਤੇ ਭਾਈ ਲਹਿਣਾ ਜੀ ਦੇ ਸਹੁਰਿਆਂ ਦੇ ਪਿੰਡ ਸੰਗਰ ਜਾ ਕੇ ਦੁਕਾਨ ਕਰ ਲਈ ਅਤੇ ਫੇਰ ਕੁਝ ਚਿਰ ਪਿੱਛੋਂ ਹਰੀਕੇ ਪੱਤਨ ਵਾਪਸ ਆ ਗਏ। ਭਾਈ ਫੇਰੂਮੱਲ ਜੀ ਹਰ ਸਾਲ ਸੰਘ ਨੂੰ ਨਾਲ ਲੈ ਕੇ ਦੇਵੀ ਦੇ ਦਰਸ਼ਨਾਂ ਨੂੰ ਜਵਾਲਿਆਮੁਖੀ ਜਾਂਦੇ ਹੁੰਦੇ ਸਨ। ਕਈ ਵਾਰ ਲਹਿਣਾ ਜੀ ਵੀ ਨਾਲ ਹੁੰਦੇ। ਭਾਈ ਦੇਵੀ ਚੰਦ ਜੀ ਉਹਨਾਂ ਨੂੰ ਫਿਰ ਸੰਗਰ ਲੈ ਆਏ, ਜਿੱਥੇ ਉਹਨਾਂ ਨੇ ਵਪਾਰ ਦਾ ਕੰਮ ਕੀਤਾ। ਫਿਰ ਪੰਦਰਾਂ ਸੌ ਛੱਬੀ ਈਸਵੀ ਵਿੱਚ ਬਾਬਾ ਫੇਰੂਮੱਲ ਜੀ ਦਾ ਦੇਹਾਂਤ ਹੋ ਗਿਆ। ਗੁਰੂ ਜੀ ਦਾ ਵਿਆਹ ਵਿਰਾਈ ਜੀ ਨੇ ਲਹਿਣਾ ਜੀ ਦੀ ਸ਼ਾਦੀ ਸੰਗਰ ਪਿੰਡ ਦੇ ਸ਼ਾਹੂਕਾਰ ਦੇਵੀ ਚੰਦ ਮਰਵਾਹਾ ਦੀ ਪੁੱਤਰੀ ਬੀਬੀ ਖੀਵੀ ਜੀ ਨਾਲ ਕਰਵਾ ਦਿੱਤੀ। ਖੀਵੀ ਜੀ ਬੜੇ ਸਬਰ ਸੰਤੋਖ ਵਾਲੇ ਸਨ। ਪਿਤਾ ਜੀ ਦੇ ਅਕਾਲ ਚਲਾਣੇ ਤੋਂ ਪਿੱਛੋਂ ਲਹਿਣਾ ਜੀ ਨੇ ਸੰਗਰ ਤੋਂ ਉੱਠ ਕੇ ਖੰਡੂਰ ਦੁਕਾਨ ਕਰ ਲਈ। ਹਰੀਕੇ ਪੱਤਨ ਵਾਲਾ ਸੰਘ ਟੁੱਟ ਚੁੱਕਾ ਸੀ। ਹੁਣ ਖੰਡੂਰ ਸੰਘ ਤਿਆਰ ਹੋ ਗਿਆ ਅਤੇ ਪਿਤਾ ਜੀ ਵਾਂਗ ਲਹਿਣਾ ਜੀ ਵੀ ਸੰਘ ਦੇ ਮੁਖੀ ਬਣ ਕੇ ਹਰ ਸਾਲ ਦੇਵੀ ਦੇ ਦਰਸ਼ਨਾਂ ਨੂੰ ਜਵਾਲਾਮੁਖੀ ਜਾਣ ਲੱਗ ਪਏ। ਇੱਕ ਵਾਰੀ ਜਵਾਲਾ ਜੀ ਦੇ ਸਥਾਨ ਵਿਖੇ ਜੋਗੀਆਂ ਅਤੇ ਫਕੀਰਾਂ ਦੀ ਮੰਡਲੀ ਦੀ ਵਿਚਾਰ ਚਰਚਾ ਸੁਣੀ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੀ ਬਹੁਤ ਉਪਮਾ ਕੀਤੀ। ਉੱਥੋਂ ਲਹਿਣਾ ਜੀ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋ ਗਈ, ਪਰ ਖੰਡੂਰ ਆ ਕੇ ਕੰਮਾਂ ਕਾਰਾਂ ਵਿੱਚ ਰੁੱਝ ਗਏ ਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਕਰਤਾਰਪੁਰ ਵਿਖੇ ਨਾ ਜਾ ਸਕੇ। ਇੱਕ ਦਿਨ ਗੁਰੂ ਨਾਨਕ ਦੇਵ ਜੀ ਦਾ ਇੱਕ ਸਿੱਖ ਭਾਈ ਜੋਧਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਸਾ ਦੀ ਵਾਰ ਦਾ ਪਾਠ ਕਰ ਰਿਹਾ ਸੀ। ਭਾਈ ਲਹਿਣਾ ਜੀ ਵੀ ਉੱਥੇ ਆ ਗਏ। ਉਹਨਾਂ ਦੇ ਕੰਨਾਂ ਵਿੱਚ ਪਾਠ ਦੀ ਆਵਾਜ਼ ਪਈ ਤਾਂ ਉੱਥੇ ਹੀ ਬੈਠ ਕੇ ਪਾਠ ਸੁਣਨ ਲੱਗ ਪਏ। ਜਦ ਪਾਠ ਦਾ ਭੋਗ ਪਿਆ ਤਾਂ ਲਹਿਣਾ ਜੀ ਨੇ ਭਾਈ ਜੋਧਾ ਜੀ ਨੂੰ ਪੁੱਛਿਆ, ਤੁਸੀਂ ਕਿਸ ਦੀ ਬਾਣੀ ਪੜ੍ਹਦੇ ਗਾਉਂਦੇ ਸੀ?
ਭਾਈ ਜੋਧਾ ਨੇ ਦੱਸਿਆ, ਗੁਰੂ ਨਾਨਕ ਦੇਵ ਜੀ ਦੀ ਇਹ ਉਹ ਬਾਣੀ ਧੁਰ ਦਰਗਾਹ ਤੋਂ ਲੈ ਕੇ ਆਏ ਹਨ ਅਤੇ ਕਰਤਾਰਪੁਰ ਵਿਖੇ ਨਿਵਾਸ ਰੱਖਦੇ ਹਨ। ਲਹਿਣਾ ਜੀ ਦੇ ਅੰਦਰ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਪਹਿਲਾਂ ਹੀ ਸੀ, ਪਰ ਹੁਣ ਹੋਰ ਉਤਸੁਕਤਾ ਵੱਧ ਗਈ। ਪੰਦਰਾਂ ਸੌ ਬੱਤੀ ਈਸਵੀ ਵਿੱਚ ਲਹਿਣਾ ਜੀ ਨੇ ਸੰਗ ਕਰਤਾਰਪੁਰ ਦੇ ਰਾਸਤੇ ਲੈ ਕੇ ਜਾਣਾ ਧਾਰਿਆ ਹੋਇਆ ਸੀ। ਸੰਗ ਦਾ ਡੇਰਾ ਕਰਤਾਰਪੁਰ ਤੋਂ ਬਾਹਰ ਦੂਰ ਲਵਾਇਆ ਅਤੇ ਸਵੇਰੇ ਸੰਗੀਆਂ ਤੋਂ ਛੁੱਟੀ ਲੈ ਕੇ ਘੋੜੀ ਤੇ ਚੜ੍ਹ ਕੇ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਚਲੇ ਗਏ। ਇੱਧਰ ਗੁਰੂ ਨਾਨਕ ਦੇਵ ਜੀ ਵੀ ਆਪਣੇ ਘਰ ਆਰਾਮ ਕਰ ਰਹੇ ਸਨ। ਉਹਨਾਂ ਬਚਨ ਕੀਤਾ ਕਿ ਮੇਰੇ ਰਾਜ ਦਾ ਧਨੀ ਆਇਆ ਹੈ, ਮੈਂ ਲੈ ਆਵਾਂ। ਅੱਗੋਂ ਲਹਿਣਾ ਜੀ ਨਾਲ ਮੇਲ ਹੋ ਗਿਆ, ਜਿਨ੍ਹਾਂ ਉਹਨਾਂ ਗੁਰੂ ਜੀ ਨੂੰ ਪੁੱਛਿਆ, ਮੈਂ ਤਪੇ ਕੇ ਦਰਸ਼ਨ ਹੋ ਜਾਣਾ ਹੈ, ਕਿਹੜੇ ਰਾਹ ਜਾਵਾਂ? ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਪੁਰਖਾ ਮੇਰੇ ਪਿੱਛੇ ਤੁਰਿਆ। ਆਪਣੇ ਦਵਾਰ ਅੱਗੇ ਜਾ ਕੇ ਗੁਰੂ ਜੀ ਨੇ ਕਿਹਾ, ਘੋੜੀ ਉਸ ਕਿੱਲੇ ਦੇ ਦਰਵਾਜ਼ੇ ਨਾਲ ਬੰਨ੍ਹ ਤੇ ਅੰਦਰ ਆ ਜਾ। ਇੰਨੇ ਨੂੰ ਗੁਰੂ ਜੀ ਆਪਣੇ ਆਸਣ ਤੇ ਜਾ ਬਿਰਾਜੇ। ਲਹਿਣਾ ਜੀ ਨੇ ਅੰਦਰ ਜਾ ਕੇ ਮੱਥਾ ਟੇਕਿਆ। ਕੀ ਵੇਖਦੇ ਹਨ ਕਿ ਇਹ ਤਾਂ ਉਹੀ ਮਹਾਂਪੁਰਸ਼ ਹਨ ਜਿਨ੍ਹਾਂ ਨੂੰ ਰਾਹ ਪੁੱਛਿਆ ਸੀ। ਬੜੀ ਸ਼ਰਮ ਮਹਿਸੂਸ ਕੀਤੀ ਤੇ ਕਿਹਾ, ਮਹਾਰਾਜ, ਮੈਥੋਂ ਘੋਰ ਬੇਅਦਬੀ ਹੋਈ ਹੈ। ਮੈਂ ਘੋੜੀ ਉੱਤੇ ਚੜ੍ਹਿਆ ਹੋਇਆ ਸੀ ਤੇ ਤੁਸੀਂ ਪੈਦਲ ਆ ਰਹੇ ਸੋ, ਮੈਨੂੰ ਬਖਸ਼ ਦਿਓ। ਗੁਰੂ ਜੀ ਨੇ ਦਿਲਾਸਾ ਦਿੱਤਾ ਅਤੇ ਕਿਹਾ, ਉੱਠ ਪੁਰਖਾ, ਤੈਥੋਂ ਕੋਈ ਭੁੱਲ ਨਹੀਂ ਹੋਈ, ਤੂੰ ਸਾਡਾ ਪ੍ਰਾਹੁਣਾ ਹੈ, ਤੇਰਾ ਆਦਰ ਕਰਨਾ ਸਾਡਾ ਫਰਜ਼ ਸੀ। ਗੁਰੂ ਜੀ ਨੇ ਫੇਰ ਪੁੱਛਿਆ, ਕਿੱਥੋਂ ਆਏ ਹੋ ਤੇ ਤੁਹਾਡਾ ਨਾਂ ਕੀ ਹੈ? ਉੱਤਰ ਦਿੱਤਾ, ਜੀ ਮੈਂ ਖਡੂਰ ਸੰਘਰ ਤੋਂ ਆਇਆ ਹਾਂ ਤੇ ਮੇਰਾ ਨਾਂ ਲਹਿਣਾ ਹੈ। ਗੁਰੂ ਜੀ ਖਿੜਖਿੜ ਹੱਸੇ ਤੇ ਕਹਿਣ ਲੱਗੇ, ਤੂੰ ਲਹਿਣਾ ਹੈ ਤੇ ਅਸੀਂ ਤੇਰਾ ਦੇਣਾ ਹੈ। ਚੰਗਾ ਹੋਇਆ ਤੂੰ ਆਪੇ ਹੀ ਆ ਗਿਆ, ਨਾਲੇ ਭਾਈ ਲਹਿਣੇਦਾਰ ਘੋੜੀਆਂ ਤੇ ਚੜ੍ਹ ਕੇ ਹੀ ਆਇਆ ਕਰਦੇ ਹਨ। ਫਿਰ ਗੁਰੂ ਜੀ ਨੇ ਸਿੱਖੀ ਰਹਿਤ ਬਾਰੇ ਬਚਨ ਕੀਤੇ। ਗੁਰੂ ਜੀ ਦੇ ਬਚਨ ਸੁਣ ਕੇ ਲਹਿਣਾ ਜੀ ਦੀ ਨਿਸ਼ਾ ਹੋ ਗਈ ਅਤੇ ਮਨ ਸ਼ਾਂਤ ਹੋ ਗਿਆ। ਰਾਤ ਦਾ ਕੀਰਤਨ ਸੁਣ ਕੇ ਜਦੋਂ ਸੁੱਤੇ ਤਾਂ ਸੁਪਨੇ ਵਿੱਚ ਵੇਖਿਆ ਕਿ ਜਿਸ ਦੇਵੀ ਮਾਤਾ ਦੇ ਦਰਸ਼ਨਾਂ ਨੂੰ ਜਾ ਰਹੇ ਹਨ, ਉਹ ਤੜਕਸਾਰ ਗੁਰੂ ਜੀ ਦੇ ਦਵਾਰ ਤੇ ਝਾੜੂ ਦੇ ਰਹੀ ਹੈ। ਜਦ ਲਹਿਣਾ ਜੀ ਨੇ ਪੁੱਛਿਆ, ਤੂੰ ਕੌਣ ਹੈ? ਤਾਂ ਦੇਵੀ ਨੇ ਉੱਤਰ ਦਿੱਤਾ, ਮੈਂ ਉਹ ਹਾਂ ਜਿਸ ਦੇ ਦਰਸ਼ਨ ਤੁਸੀਂ ਜਾ ਰਹੇ ਹੋ। ਗੁਰੂ ਨਾਨਕ ਦੇ ਚਰਨਾਂ ਦੀ ਧੂੜ ਲੈਣ ਆਈ ਹਾਂ। ਇੱਥੇ ਮੈਨੂੰ ਸ਼ਕਤੀ ਪ੍ਰਾਪਤ ਹੁੰਦੀ ਹੈ ਤੇ ਜਨਮ ਸਫਲ ਹੁੰਦਾ ਹੈ। ਇਸ ਨਾਲ ਨਿਸ਼ਚਾ ਹੋਰ ਪੱਕਾ ਹੋ ਗਿਆ ਕਿ ਗੁਰੂ ਨਾਨਕ ਦਾ ਦਰ ਹੀ ਉਹਨਾਂ ਦੀ ਮੰਜ਼ਿਲ ਮਕਸੂਦ ਹੈ। ਤੜਕਸਾਰ ਉੱਠ ਕੇ ਅਤੇ ਜਾ ਸੰਗ ਨੂੰ ਖਬਰ ਦਿੱਤੀ ਕਿ ਉਹ ਹੁਣ ਕਰਤਾਰਪੁਰ ਹੀ ਟਿਕਣਗੇ ਤੇ ਸੰਗ ਦੇ ਨਾਲ ਨਹੀਂ ਜਾ ਸਕਣਗੇ। ਲਹਿਣਾ ਜੀ ਇੱਥੇ ਰਹਿ ਕੇ ਗੁਰੂ ਉਪਦੇਸ਼ ਸੁਣਦੇ, ਨਾਮ ਜਪਦੇ ਤੇ ਸੇਵਾ ਕਰਦੇ। ਕੁਝ ਦਿਨਾਂ ਬਾਅਦ ਗੁਰੂ ਜੀ ਨੇ ਕਿਹਾ, ਲਹਿਣਾ ਜੀ, ਤੁਸੀਂ ਜਾਓ ਅਤੇ ਆਪਣੇ ਘਰ ਦਾ ਹਾਲ ਚਾਲ ਵੇਖ ਆਓ। ਹੁਕਮ ਮੰਨ ਕੇ ਵਾਪਸ ਖਡੂਰ ਆ ਗਏ। ਜਦ ਘਰ ਦਾ ਹਾਲ ਚਾਲ ਵੇਖ ਕੇ ਵਾਪਸ ਕਰਤਾਰਪੁਰ ਜਾਣ ਲੱਗੇ ਤਾਂ ਸੰਗੀਆਂ, ਸੰਬੰਧੀਆਂ ਅਤੇ ਸਹੁਰਿਆਂ ਨੇ ਬਹੁਤ ਰੋਕਿਆ। ਖੀਵੀ ਜੀ ਨੂੰ ਵੀ ਚੁੱਕਣਾ ਦਿੱਤੀ ਕਿ ਤੇਰਾ ਪਤੀ ਤਪੇ ਨਾਨਕ ਦੇ ਪਿੱਛੇ ਲੱਗ ਸਾਧੂ ਹੋਣ ਲੱਗਾ ਹੈ। ਉਹਨਾਂ ਨੇ ਵੀ ਰੋਕਿਆ। ਲਹਿਣਾ ਜੀ ਨੇ ਸਮਝਾਇਆ ਕਿ ਜਿਨ੍ਹਾਂ ਕੋਲ ਮੈਂ ਜਾ ਰਿਹਾ ਹਾਂ ਉਹ ਕੋਈ ਜੋਗੀ ਸੰਨਿਆਸੀ ਨਹੀਂ ਹਨ, ਉਹ ਤਾਂ ਗ੍ਰਹਿਸਥ ਵਿੱਚ ਉਦਾਸੀ ਦਾ ਰਾਹ ਦਿਖਾਉਂਦੇ ਹਨ। ਖੀਵੀ ਜੀ ਨੂੰ ਭਰੋਸਾ ਹੋ ਗਿਆ ਅਤੇ ਉਹਨਾਂ ਲਹਿਣਾ ਜੀ ਨੂੰ ਖੁਸ਼ੀ ਨਾਲ ਭੇਜ ਦਿੱਤਾ। ਕਰਤਾਰਪੁਰ ਡੇਰੇ ਮਾਤਾ ਜੀ ਨੂੰ ਮਿਲੇ ਅਤੇ ਗੁਰੂ ਜੀ ਬਾਰੇ ਪੁੱਛ ਕੇ ਖੇਤਾਂ ਨੂੰ ਚਲੇ ਗਏ। ਨਦੀਨ ਦੀ ਇੱਕ ਪੰਡ ਗੁਰੂ ਜੀ ਨੇ ਆਪ ਚੁੱਕ ਲਈ ਤੇ ਇੱਕ ਲਹਿਣਾ ਜੀ ਨੂੰ ਚੁਕਵਾ ਦਿੱਤੀ, ਜਿਸ ਵਿੱਚੋਂ ਚਿਕੜੀਲੇ ਛਿੱਟੇ ਪਏ ਅਤੇ ਲਹਿਣਾ ਜੀ ਦੇ ਰੇਸ਼ਮੀ ਕੱਪੜੇ ਖਰਾਬ ਹੋ ਗਏ। ਮਾਤਾ ਜੀ ਨੇ ਵੇਖ ਕੇ ਰੋਸ ਕੀਤਾ ਤਾਂ ਗੁਰੂ ਨਾਨਕ ਜੀ ਦੇਵ ਜੀ ਕਹਿਣ ਲੱਗੇ, ਇਹ ਨਦੀਨਾਂ ਦੀ ਪੰਡ ਨਹੀਂ, ਇਹ ਤਾਂ ਦੀਨ ਦੁਨੀਆ ਦਾ ਛਤਰ ਹੈ ਅਤੇ ਚਿੱਕੜ ਦੇ ਨਹੀਂ, ਕੇਸਰ ਦੇ ਛਿੱਟੇ ਹਨ। ਵੇਖਿਓ ਤਾਂ ਸਹੀ ਰੰਗ ਕਰਤਾਰ ਦੇ। ਭਾਈ ਲਹਿਣਾ ਜੀ ਤਕਰੀਬਨ ਸੱਤ ਸਾਲ ਕਰਤਾਰਪੁਰ ਸਾਹਿਬ ਵਿਖੇ ਰਹੇ ਅਤੇ ਗੁਰੂ ਜੀ ਦੀ ਸੇਵਾ ਕਰਦੇ ਰਹੇ। ਉਹਨਾਂ ਦਾ ਹਰ ਇੱਕ ਹੁਕਮ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮੰਨਦੇ ਰਹੇ। ਇਸ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ, ਭਾਈ ਲਹਿਣਾ ਜੀ ਅਤੇ ਹੋਰ ਸਿਰਕੱਢ ਸਿੱਖਾਂ ਦੀਆਂ ਕਈ ਸਖਤ ਪ੍ਰੀਖਿਆਵਾਂ ਲਈਆਂ, ਜਿਸ ਵਿੱਚ ਬਾਕੀ ਤਾਂ ਜਾਂ ਤਾਂ ਠਠੰਮ ਜਾਂਦੇ ਜਾਂ ਸੋਚਾਂ ਵਿੱਚ ਪੈ ਜਾਂਦੇ, ਪਰ ਲਹਿਣਾ ਜੀ ਹਮੇਸ਼ਾ ਬਿਨਾਂ ਕਿਸੇ ਰੱਖ ਰਖਵਾਓ ਦੇ ਗੁਰੂ ਜੀ ਦਾ ਹੁਕਮ ਮੰਨਦੇ ਅਤੇ ਅਜਿਹਾ ਕਰਨ ਲਈ ਦਿਨ ਰਾਤ ਜਾਂ ਗਰਮੀ ਸਰਦੀ ਦਾ ਖਿਆਲ ਕਦੇ ਨਾ ਕਰਦੇ। ਉਹਨਾਂ ਦਾ ਦ੍ਰਿੜ ਵਿਸ਼ਵਾਸ ਸੀ ਕਿ ਸੇਵਕ ਦਾ ਕੰਮ ਹੁਕਮ ਮੰਨਣਾ ਹੁੰਦਾ ਹੈ, ਨਾ ਕਿ ਹੁਕਮ ਦੀ ਫੋਲਾ ਫਾਲੀ ਕਰਨਾ। ਗੁਰੂ ਜੀ ਲਹਿਣਾ ਜੀ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਲਹਿਣਾ ਜੀ ਦਾ ਨਾਮ ਬਦਲ ਕੇ ਅੰਗਦ ਆਪਣੇ ਸਰੀਰ ਦਾ ਅੰਗ ਰੱਖ ਦਿੱਤਾ ਅਤੇ ਚੌਦਾਂ ਜੂਨ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਪੰਜ ਪੈਸੇ ਅਤੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਗੁਰਗੱਦੀ ਦੀ ਬਖਸ਼ਿਸ਼ ਕਰ ਦਿੱਤੀ। ਇਸ ਦੇ ਨਾਲ ਹੀ ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਦਾਸ ਦੀ ਈਰਖਾ ਤੋਂ ਦੂਰ ਖਡੂਰ ਚਲੇ ਜਾਣ ਦਾ ਆਦੇਸ਼ ਦਿੱਤਾ ਤੇ ਆਖਿਆ ਕਿ ਤੁਸੀਂ ਉੱਥੇ ਹੀ ਟਿਕਣਾ, ਤੁਹਾਨੂੰ ਮਿਲਣ ਲਈ ਅਸੀਂ ਆਪ ਉੱਥੇ ਆਵਾਂਗੇ। ਗੁਰੂ ਨਾਨਕ ਸਾਹਿਬ ਨੇ ਆਪਣਾ ਬਚਨ ਭਲੀ ਪ੍ਰਕਾਰ ਨਿਭਾਇਆ। ਖਡੂਰ ਸਾਹਿਬ ਵਿਖੇ ਇੱਥੇ ਉਹ ਕਾਫੀ ਸਮਾਂ ਮਾਈ ਭਰਾਈ ਵਰਾਈ ਜੀ ਦੇ ਘਰ ਗੁਪਤਵਾਸ ਰਹੇ। ਗੁਰੂ ਜੀ ਨੇ ਇਸ ਮਾਈ ਨੂੰ ਕਹਿ ਰੱਖਿਆ ਸੀ ਕਿ ਕਿਸੇ ਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਨਾ ਦੇਣਾ। ਉਹ ਰੋਜ਼ ਸਵੇਰੇ ਇੱਕ ਪਾ ਕੱਚੇ ਦੀ ਅਣਚੋਪੜੀ ਰੋਟੀ ਖਾ ਕੇ ਬੰਦਗੀ ਵਿੱਚ ਲੱਗੇ ਰਹਿੰਦੇ। ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਦੀ ਖਬਰ ਸੁਣ ਕੇ ਉਹ ਬਹੁਤ ਦੁਖੀ ਹੋਏ ਅਤੇ ਉਹਨਾਂ ਦੀ ਯਾਦ ਅਤੇ ਕਰਤਾਰ ਦੀ ਬੰਦਗੀ ਵਿੱਚ ਲੱਗੇ ਰਹੇ। ਸੰਗਤਾਂ ਨੇ ਆਖਰ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਕਿ ਉਹ ਗੁਰੂ ਅੰਗਦ ਦੇਵ ਜੀ ਦੇ ਟਿਕਾਣੇ ਬਾਰੇ ਪਤਾ ਕਰਨ। ਬਾਬਾ ਬੁੱਢਾ ਜੀ ਨੇ ਬਰਾਈ ਜੀ ਦੇ ਰਾਹੀਂ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲਣ ਲਈ ਬੇਨਤੀ ਕੀਤੀ। ਗੁਰੂ ਜੀ ਇਸ ਗੱਲੋਂ ਸੁਚੇਤ ਸਨ ਕਿ ਗੁਰੂ ਨਾਨਕ ਸਾਹਿਬ ਵੱਲੋਂ ਆਰੰਭ ਕੀਤਾ ਇਨਕਲਾਬ ਲਿਆਉਣ ਲਈ ਚੰਗੇ ਆਚਰਣ ਦੇ ਨਾਲ-ਨਾਲ ਚੰਗੀ ਸਿਹਤ ਹੋਣਾ ਵੀ ਜ਼ਰੂਰੀ ਹੈ। ਇਸ ਲਈ ਉਹ ਬੱਚਿਆਂ ਤੇ ਨੌਜਵਾਨਾਂ ਨੂੰ ਕਸਰਤ ਕਰਨ ਅਤੇ ਕੁਸ਼ਤੀਆਂ ਕਰਨ ਵੱਲ ਲਗਾਉਂਦੇ ਸਨ। ਗੁਰਦੁਆਰਾ ਮੱਲ ਅਖਾੜਾ ਇਸ ਗੱਲ ਦੀ ਅਗਵਾਈ ਭਰਦਾ ਹੈ। ਇੱਕ ਵੇਰ ਔੜ ਲੱਗ ਗਈ। ਤਪੇ ਦੇ ਲੋਕ ਤਪੇ ਨੇ ਲੋਕਾਂ ਨੂੰ ਕਿਹਾ, ਮੀਂਹ ਕੀ ਪਵੇ, ਇੱਥੇ ਤਾਂ ਇੱਕ ਗ੍ਰਹਿਸਤੀ ਗੁਰੂ ਬਣਿਆ ਬੈਠਾ ਹੈ।
ਇਸ ਲਈ ਇੰਦਰ ਦੇਵਤਾ ਗੁੱਸੇ ਹੈ। ਉਸ ਨੂੰ ਪਿੰਡੋਂ ਕੱਢ ਦਿਓ ਤਾਂ ਮੀਂਹ ਪੈ ਜਾਵੇਗਾ, ਮੀਂਹ ਮੈਂ ਪਵਾ ਦਿਆਂਗਾ। ਜੱਟਾਂ ਨੇ ਗੁਰੂ ਜੀ ਨੂੰ ਸ਼ਿਵਨਾਥ ਤਪੇ ਨਾਲ ਹੋਈ ਗੱਲ ਦੱਸੀ ਤਾਂ ਗੁਰੂ ਜੀ ਨੇ ਕਿਹਾ, ਮੀਂਹ ਤਾਂ ਰੱਬ ਦੇ ਵੱਸ ਹੈ, ਜੇ ਸਾਡੇ ਇੱਥੋਂ ਜਾਣ ਨਾਲ ਮੀਂਹ ਪੈ ਪੈਂਦਾ ਹੈ ਤਾਂ ਅਸੀਂ ਚਲੇ ਜਾਂਦੇ ਹਾਂ। ਗੁਰੂ ਜੀ ਪਿੰਡੋਂ ਚਲੇ ਗਏ, ਪਰ ਮੀਂਹ ਫੇਰ ਵੀ ਨਾ ਪਿਆ। ਇੰਨੇ ਨੂੰ ਅਮਰਦਾਸ ਜੀ ਬਾਸਕਰੇ ਤੋਂ ਆ ਗਏ ਅਤੇ ਗੁਰੂ ਜੀ ਦੇ ਜਾਣ ਬਾਰੇ ਸੁਣ ਕੇ ਬੜੇ ਦੁਖੀ ਹੋਏ। ਲੋਕਾਂ ਨੂੰ ਆਖਣ ਲੱਗੇ, ਸ਼ਿਵਨਾਥ ਤਪਾ ਤਾਂ ਪਖੰਡੀ ਹੈ, ਮੀਂਹ ਤਾਂ ਗੁਰੂ ਜੀ ਦੇ ਨਾਮ ਲੈਣ ਨਾਲ ਹੀ ਪੈ ਜਾਵੇਗਾ। ਜਦ ਲੋਕਾਂ ਗੁਰੂ ਜੀ ਦਾ ਨਾਮ ਲਿਆ ਤਾਂ ਮੀਂਹ ਪੈ ਗਿਆ। ਹੁਣ ਲੋਕ ਪਛਤਾਉਣ ਲੱਗੇ ਅਤੇ ਤਪੇ ਨੂੰ ਗੁੱਸੇ ਨਾਲ ਇੰਨੀ ਧੂੜ ਧੂਹ ਘੜੀਸ ਕੀਤੀ ਕਿ ਉਹ ਦਮ ਤੋੜ ਗਿਆ। ਉਧਰ ਅਮਰਦਾਸ ਜੀ ਗੁਰੂ ਜੀ ਨੂੰ ਮਿਲਣ ਲਈ ਪਿੰਡ ਖਾਨ ਰਜਾਤ ਪਹੁੰਚ ਗਏ, ਪਰ ਗੁਰੂ ਜੀ ਨੇ ਨਾਰਾਜ਼ਗੀ ਵਿੱਚ ਪਿੱਠ ਕਰ ਲਈ ਅਤੇ ਆਖਣ ਲੱਗੇ, ਤੁਸੀਂ ਕਰਾਮਾਤ ਕਿਉਂ ਵਿਖਾਈ ਅਤੇ ਤਪੇ ਦੀ ਮੌਤ ਦਾ ਕਾਰਨ ਕਿਉਂ ਬਣੇ? ਸ਼ਾਂਤ ਰਹਿਣਾ, ਭਾਣਾ ਮੰਨਣਾ, ਜੇਰਾ ਰੱਖਣਾ ਅਤੇ ਅਪਰਾਧੀਆਂ ਨੂੰ ਮਾਫ ਕਰਨ ਨਾਲ ਹੀ ਹਉਮੈ ਮਰਦੀ ਹੈ। ਕਰਾਮਾਤ ਵਿਖਾਉਣੀ ਸਾਡਾ ਰਾਹ ਨਹੀਂ। ਸਾਡੇ ਵਿੱਚ ਧਰਤੀ ਵਰਗੀ ਸਹਿਣਸ਼ੀਲਤਾ, ਪਰਬਤ ਵਰਗੀ ਅਡੋਲਤਾ, ਰੁੱਖਾਂ ਵਰਗਾ ਜੇਰਾ, ਪਾਣੀ ਜਿਹੀ ਨਿਰਮਲਤਾ ਤੇ ਚੰਦਰਮਾ ਜਿਹੀ ਸ਼ੀਤਲਤਾ, ਆਕਾਸ਼ ਜਿਹੀ ਵਿਸ਼ਾਲਤਾ, ਸੂਰਜ ਵਾਂਗ ਸਭ ਦਾ ਭਲਾ ਕਰਨ ਵਾਲੇ ਗੁਣ ਹੋਣੇ ਚਾਹੀਦੇ ਹਨ। ਉਧਰ ਖਡੂਰ ਦੇ ਜੱਟ ਵੀ ਆਣ ਪੁੱਜੇ, ਗੁਰੂ ਜੀ ਤੋਂ ਖਿਮਾ ਮੰਗੀ ਅਤੇ ਵਾਪਸ ਖਡੂਰ ਜਾਣ ਲਈ ਬੇਨਤੀ ਕੀਤੀ। ਗੁਰੂ ਜੀ ਨੇ ਆਖਿਆ, ਤਪੇ ਨੂੰ ਤਸੀਹੇ ਦੇ ਕੇ ਮਾਰਨ ਲਈ ਪਸ਼ਚਾਤਾਪ ਕਰੋ, ਕਰਤਾਰ ਤੋਂ ਖਿਮਾ ਮੰਗੋ, ਇੱਕ ਜੱਗ ਕਰੋ, ਸਾਰੇ ਗਰੀਬ ਗੁਰਬੇ ਅਤੇ ਸਾਧਾਂ ਸੰਤਾਂ ਨੂੰ ਭੋਜਨ ਛਕਾਓ ਅਤੇ ਅਰਦਾਸ ਕਰੋ ਕਿ ਵਾਹਿਗੁਰੂ ਤਪੇ ਜੋਗੀ ਦੀ ਆਤਮਾ ਤੇ ਰਹਿਮ ਕਰੇ। ਇੰਨਾ ਕੁਝ ਕਰ ਲਵੋਗੇ ਤਾਂ ਮੈਂ ਆ ਜਾਵਾਂਗਾ। ਲੋਕਾਂ ਨੇ ਇੰਜ ਹੀ ਕੀਤਾ ਤੇ ਗੁਰੂ ਜੀ ਵਾਪਸ ਖਡੂਰ ਆ ਗਏ। ਇਹ ਜੱਗ ਲੋਕ ਹਰ ਸਾਲ ਕਰਨ ਲੱਗ ਪਏ। ਜਦੋਂ ਹਮਾਦੂ ਹਮਾਯੂ ਬਾਦਸ਼ਾਹ ਸੰਨ ਪੰਦਰਾਂ ਸੌ ਚਾਲੀ ਈਸਵੀ ਵਿੱਚ ਸ਼ੇਰਸ਼ਾਹ ਸੂਰੀ ਪਾਸੋਂ ਹਾਰ ਖਾ ਕੇ ਲਾਹੌਰ ਵੱਲ ਭੱਜ ਰਿਹਾ ਸੀ ਤਾਂ ਬਿਆਸ ਦਰਿਆ ਪਾਰ ਕਰਕੇ ਉਸ ਨੂੰ ਪਤਾ ਲੱਗਾ ਕਿ ਜਿਸ ਗੁਰੂ ਨਾਨਕ ਦੇਵ ਜੀ ਨੇ ਉਸ ਦੇ ਪਿਤਾ ਬਾਬਰ ਨੂੰ ਵਰਤੇ ਉਪਦੇਸ਼ ਦਿੱਤਾ ਸੀ, ਉਸ ਦੀ ਗੱਦੀ ਉੱਤੇ ਇਸ ਵੇਲੇ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਹਨ, ਜੋ ਗੁਰੂ ਨਾਨਕ ਸਾਹਿਬ ਦੀਆਂ ਸਭ ਸ਼ਕਤੀਆਂ ਦੇ ਵਾਰਸ ਹਨ ਅਤੇ ਖਡੂਰ ਵਿਖੇ ਰਹਿੰਦੇ ਹਨ। ਇਹ ਸੁਣ ਕੇ ਹਮਾਯੂੰ ਦੇ ਦਿਲ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋਈ ਤੇ ਉਹ ਖਡੂਰ ਪੁੱਜ ਗਿਆ। ਜਦ ਗੁਰੂ ਜੀ ਪਾਸ ਪਹੁੰਚਿਆ ਤਾਂ ਗੁਰੂ ਜੀ ਬੱਚਿਆਂ ਦੀਆਂ ਖੇਡਾਂ ਵੇਖ ਰਹੇ ਸਨ ਅਤੇ ਉਹਨਾਂ ਬਾਦਸ਼ਾਹ ਵੱਲ ਬਹੁਤਾ ਧਿਆਨ ਨਾ ਦਿੱਤਾ, ਇਹ ਖਿਆਲ ਕਰਕੇ ਕਿ ਉਸ ਦਾ ਕੋਈ ਆਦਰ ਸਤਿਕਾਰ ਨਹੀਂ ਹੋਇਆ। ਹਮਾਯੂੰ ਕ੍ਰੋਧ ਵਿੱਚ ਆ ਗਿਆ ਅਤੇ ਘੋੜੇ ਤੇ ਚੜ੍ਹੇ ਹੋਏ ਨੇ ਤਲਵਾਰ ਮਿਆਨੋਂ ਬਾਹਰ ਕੱਢਣ ਲੱਗਾ। ਗੁਰੂ ਜੀ ਨੇ ਹੱਸ ਕੇ ਕਿਹਾ, ਇਹ ਤੇਰੀ ਤਲਵਾਰ ਸ਼ੇਰਸ਼ਾਹ ਨਾਲ ਹੋਈ ਲੜਾਈ ਵੇਲੇ ਕਿੱਥੇ ਸੀ? ਹਮਾਯੂੰ ਸ਼ਰਮਿੰਦਾ ਹੋਇਆ, ਘੋੜੇ ਤੋਂ ਉਤਰਿਆ ਅਤੇ ਗੁਰੂ ਜੀ ਤੋਂ ਖਿਮਾ ਮੰਗੀ। ਗੁਰੂ ਜੀ ਨੇ ਉਸ ਨੂੰ ਸੱਚ ਅਤੇ ਧਰਮ ਦਾ ਉਪਦੇਸ਼ ਦਿੱਤਾ ਤੇ ਨਾਲ ਹੀ ਆਸ਼ੀਰਵਾਦ ਵੀ। ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਨੂੰ ਜਾਰੀ ਰੱਖਦਿਆਂ ਗੁਰੂ ਜੀ ਨੇ ਬਹੁਤ ਕੰਮ ਕੀਤੇ, ਜਿਨ੍ਹਾਂ ਵਿੱਚੋਂ ਕੁਝ ਵਿਸ਼ੇਸ਼ ਕੰਮ ਹਨ: ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਦੀ ਪੈਂਤੀ ਨੂੰ ਸੋਧ ਸਵਾਰ ਕੇ ਪੰਜ ਪੰਜ ਅੱਖਰਾਂ ਦੀ ਵਿਗਿਆਨਕ ਲਿਪੀ ਤਿਆਰ ਕੀਤੀ। ਬਾਲ ਬੋਧ ਵੀ ਤਿਆਰ ਕੀਤੇ। ਬੱਚਿਆਂ ਤੇ ਬਾਲਕਾਂ ਨੂੰ ਗੁਰੂ ਜੀ ਆਪ ਵੀ ਪੜ੍ਹਾਇਆ ਕਰਦੇ ਸਨ। ਗੁਰਬਾਣੀ ਦੀ ਸੰਭਾਲ। ਗੁਰੂ ਨਾਨਕ ਦੇਵ ਜੀ ਵੱਲੋਂ ਇਕੱਤਰ ਕੀਤੀ ਗਈ ਬਾਣੀ ਅਤੇ ਉਹਨਾਂ ਦੁਆਰਾ ਆਪ ਰਚੀ ਬਾਣੀ ਨੂੰ ਭਾਈ ਪੈਂਡੇ ਮੋਖੋ ਪਾਸੋਂ ਲਿਖਵਾਇਆ ਅਤੇ ਸੰਭਾਲਿਆ। ਗੁਰੂ ਨਾਨਕ ਦੇਵ ਜੀ ਦੇ ਜੀਵਨ ਸੰਬੰਧੀ ਸਮਾਚਾਰ ਇਕੱਠੇ ਕੀਤੇ। ਤਲਵੰਡੀ ਤੋਂ ਭਾਈ ਲਾਲੂ ਚੰਦ ਜੀ, ਗੁਰੂ ਨਾਨਕ ਦੇਵ ਜੀ ਦੇ ਚਾਚਾ ਜੀ ਪਾਸੋਂ ਅਤੇ ਹੋਰ ਜੋ ਆਪ ਜੀ ਨੂੰ ਪੁਰਾਣੇ ਸਿੱਖ ਖਡੂਰ ਸਾਹਿਬ ਵਿਖੇ ਮਿਲਣ ਆਉਂਦੇ ਸਨ, ਉਹਨਾਂ ਪਾਸੋਂ, ਗੁਰੂ ਨਾਨਕ ਸਾਹਿਬ ਦੇ ਸਫ਼ਰਾਂ ਦੇ ਸਾਥੀ ਭਾਈ ਬਾਲਾ ਪਾਸੋਂ ਸਾਖੀਆਂ ਸੁਣੀਆਂ। ਫਿਰ ਇਸ ਸਾਰੀ ਸਮੱਗਰੀ ਨੂੰ ਤਰਤੀਬ ਦੇ ਕੇ ਭਾਈ ਪੈਂਡੇ ਮੋਖੇ ਪਾਸੋਂ ਲਿਖਵਾਇਆ, ਜਿਸ ਦਾ ਵਿਗੜਿਆ ਹੋਇਆ ਰੂਪ ਇਸ ਵੇਲੇ ਭਾਈ ਬਾਲੇ ਵਾਲੀ ਜਨਮ ਸਾਖੀ ਹੈ। ਗੁਰੂ ਨਾਨਕ ਦੇਵ ਜੀ ਦੀ ਅਗਵਾਈ ਵਿੱਚ ਆਪ ਜੀ ਨੇ ਉਹਨਾਂ ਦੀ ਸ਼ਾਹਕਾਰ ਰਚਨਾ ਜਪੁਜੀ ਸਾਹਿਬ ਦਾ ਸੰਪਾਦਨ ਕੀਤਾ। ਲੰਗਰ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰੋਂ ਵੀਹ ਰੁਪਏ ਲੈ ਕੇ ਸੱਚੇ ਸੌਦੇ ਦੇ ਰੂਪ ਵਿੱਚ ਆਰੰਭ ਕੀਤਾ ਸੀ ਅਤੇ ਕਰਤਾਰਪੁਰ ਵਿਖੇ ਆਪਣੇ ਹੱਥੀਂ ਖੇਤੀ ਕਰਕੇ ਲਗਾਤਾਰ ਚਲਾਇਆ ਸੀ, ਨੂੰ ਗੁਰੂ ਅੰਗਦ ਦੇਵ ਜੀ ਨੇ ਪ੍ਰਮੁੱਖਤਾ ਦਿੱਤੀ ਅਤੇ ਦਿਨ ਰਾਤ ਚਲਾਇਆ। ਮਾਤਾ ਖੀਵੀ ਜੀ ਆਪ ਲੰਗਰ ਦੀ ਦੇਖਭਾਲ ਕਰਦੇ ਸਨ ਅਤੇ ਘਿਆਲੀ ਖੀਰ ਸਮੇਤ ਕਈ ਕਿਸਮ ਦੇ ਮਿਸ਼ਠਾਨ ਵੀ ਬਣਾਉਂਦੇ ਸਨ।
ਸ੍ਰੀ ਗੁਰੂ ਨਾਨਕ ਸਾਹਿਬ ਦੁਆਰਾ ਵਿਉਂਤੀ ਲਹਿਰ, ਜਿਸ ਵਿੱਚ ਜ਼ਾਲਮ ਵਿਦੇਸ਼ੀ ਹਕੂਮਤ ਤੋਂ ਛੁਟਕਾਰਾ ਪਾਉਣ ਅਤੇ ਦੇਸ਼ ਵਾਸੀ ਬ੍ਰਾਹਮਣ ਮੌਲਿਆਂ ਦੁਆਰਾ ਅਖੌਤੀ ਨੀਵੀਆਂ ਜਾਤਾਂ ਤੇ ਕੀਤੇ ਜਾ ਰਹੇ ਸ਼ੋਸ਼ਣ ਤੋਂ ਮੁਕਤੀ ਪਾਉਣ ਲਈ ਆਮ ਜਨਤਾ ਨੂੰ ਜਾਗਰੂਕ ਕੀਤਾ, ਉਸ ਮੁਹਿੰਮ ਨੂੰ ਜਾਰੀ ਰੱਖਿਆ ਤੇ ਸਿਰੇ ਚੜ੍ਹਾਉਣ ਲਈ ਗੁਰੂ ਜੀ ਨੇ ਲੋਕਾਂ ਨੂੰ ਸਰੀਰਕ ਸ਼ਕਤੀ ਪ੍ਰਦਾਨ ਕਰਨ ਲਈ ਉਤਸ਼ਾਹਤ ਕਰਦੇ ਸਨ। ਜਿਵੇਂ ਕਰਤਾਰਪੁਰ ਵਿਖੇ ਰੋਜ਼ ਦਾ ਨਿਤਨੇਮ ਚੱਲਦਾ ਸੀ ਅਤੇ ਜਿਸ ਬਾਰੇ ਲਿਖਤੀ ਰੂਪ ਵਿੱਚ ਅਜੇ ਤੱਕ ਕੁਝ ਨਹੀਂ ਸੀ ਕੀਤਾ ਗਿਆ, ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਿਖੇ ਉਹੀ ਮਰਿਆਦਾ ਕਾਇਮ ਕੀਤੀ ਤੇ ਇਸ ਨੂੰ ਲਿਖਤੀ ਰੂਪ ਦਿੱਤਾ। ਆਪਣੇ ਅੰਤ ਨੇੜੇ ਆਉਂਦਾ ਦੇਖ ਕੇ ਗੁਰੂ ਅੰਗਦ ਦੇਵ ਜੀ ਨੇ ਤਿੰਨ ਵਿਸਾਖ ਸੋਲਾਂ ਸੌ ਨੌਂ ਵਿਕਰਮੀ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਗੁਰੂ ਅਮਰਦਾਸ ਜੀ ਅੱਗੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਤੇ ਬਾਬਾ ਬੁੱਢਾ ਜੀ ਤੋਂ ਗੁਰਾਹੀ ਦਾ ਤਿਲਕ ਲਵਾਇਆ। ਉਸੇ ਦਿਨ ਹੀ ਆਪ ਸੱਚਖੰਡ ਨੂੰ ਰਵਾਨਾ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।